ਪੱਟੀ ਹਲਕੇ ਤੋਂ ਜਿਹੜੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਵੱਲੋਂ ਬਿਆਨ ਦਿੱਤਾ ਕਿ 2020 ਦੇ ਵਿੱਚ ਕਿ ਉਹ ਤੁਹਾਡੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਮੈਂਬਰ ਸਨ ਅਤੇ ਮੈਂ ਕਿਸਾਨ ਆ, ਮੈਂ ਸਾਰੇ ਅਹੁਦੇ ਤੋਂ ਅਸਤੀਫਾ ਦੇ ਸਕਦਾ। ਕੀ ਕਹਿਣਾ ਤੁਹਾਡਾ?
ਵੇਖੋ ਜੀ, ਆਪਣੀ ਜਥੇਬੰਦੀ ਸੰਨ 2000 ਤੋਂ ਸ਼ੁਰੂਆਤ ਹੋਈ ਆ, ਉਸ ਦਾ ਜਨਮ ਹੋਇਆ ਵਾ, 25 ਚੱਲ ਰਿਹਾ, ਜਿਹਦੇ 'ਚ ਵੱਖ-ਵੱਖ ਪੜਾਵਾਂ ਦੇ ਵਿੱਚ ਲੋਕ ਜਥੇਬੰਦੀਆਂ ਨਾਲ ਜੁੜਦੇ ਵੀ ਆ, ਪਿੱਛੇ ਵੀ ਹਟਦੇ ਆ ਔਰ ਵੱਡੀ ਤਾਦਾਦ ਦੇ ਵਿੱਚ ਜਥੇਬੰਦੀ ਜਿਹੜੀ ਪੂਰੀ ਸਿਰਮੌਰ ਆਪਣੀ ਗੈਰ ਰਾਜਨੀਤਿਕ ਚੱਲ ਰਹੀ ਆ, ਜਿਹਦੇ ਤੇ ਲਾਲਜੀਤ ਸਿੰਘ ਭੁੱਲਰ ਦੀਆਂ ਕੁਝ ਕਾਫੀ ਆਪਦੀਆਂ ਮੁਸ਼ਕਲਾਂ ਸੀਗੀਆਂ, ਜਿਹਦੇ ਵਿੱਚ ਇਸ ਤੇ ਕਤਲ ਦਾ ਕੇਸ ਵੀ ਪੈ ਰਿਹਾ ਸੀਗਾ ਔਰ ਵੱਡੇ ਪੱਧਰ ਤੇ ਸੰਕਟ ਆਇਆ ਸੀਗਾ ਕਿ ਜਿਹਦੇ ਵਿੱਚ ਸੋਹਣ ਸਿੰਘ ਸਭਰਾ ਨੂੰ ਅਤੇ ਅਮਰਜੀਤ ਸਿੰਘ ਬਰਵਾਲਾ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਮੇਰੇ ਅੱਗੇ ਅਪੀਲ ਕੀਤੀ ਕਿ ਮੈਨੂੰ ਇਸ ਕੇਸ ਦੇ ਵਿੱਚੋਂ ਨਿਜਾਤ ਦਵਾਈ ਜਾਵੇ ਅਤੇ ਜਥੇਬੰਦੀਆਂ ਦੇ ਨਾਲ ਰਾਬਤਾ ਕਰਕੇ ਤੇ ਮੈਨੂੰ ਬਚਾਇਆ ਜਾਵੇ। ਉਸ ਸਮੇਂ ਕਾਂਗਰਸ ਸਰਕਾਰ ਚੱਲਦੀ ਸੀ ਔਰ ਇਹਨੂੰ ਨਿਜਾਤ ਦਵਾਈ। ਇਹ ਜਥੇਬੰਦੀ ਦਾ ਕਰੀਬ ਸਾਲ ਡੇਢ ਸਾਲ ਮੈਂਬਰ ਬਣ ਕੇ ਚੱਲਿਆ ਵੀ, ਪਰ ਜਦੋਂ ਇਹ ਪੋਲੀਟੀਕਲ ਮਸਲੇ ਦੇ ਵਿੱਚ ਆ ਗਿਆ, ਵੋਟਾਂ ਵਾਲੇ ਮਸਲੇ ਦੇ ਵਿੱਚ ਆ ਗਿਆ, ਤੇ ਫਿਰ ਇਹਨੂੰ ਅਸੀਂ ਬਰਖਾਸਤ ਕਰ ਦਿੱਤਾ ਸੀਗਾ ਕਿ ਅਸੀਂ ਸਾਡੀ ਜਥੇਬੰਦੀ ਦਾ ਮੈਂਬਰ ਨਹੀਂ। ਪਹਿਲਾਂ ਠੀਕ ਆ, ਸਾਡੇ ਨਾਲ ਚੱਲਦਾ ਵੀ ਸੀ, ਵਰਤਦਾ ਸੀ, ਆੜ੍ਹਤਾਂ ਵੀ ਚੱਲਦੀਆਂ ਸੀ, ਪਰ ਅਸੀਂ ਆੜ੍ਹਤਾਂ ਤੋਂ ਵੀ ਮੈਂ ਆਪਣੀ ਫਸਲ ਜਿਹੜੀ ਉੱਥੋਂ ਸੁੱਟਣੋਂ ਪਿੱਛੇ ਢਾਹ ਤੀ ਕਿ ਇਹ ਬੰਦਾ ਰਾਜਨੀਤਿਕ ਹੋ ਚੁੱਕਾ, ਹੁਣ ਇਹਦੇ ਨਾਲ ਬੈਠਣਾ ਕਾਬਲੀਅਤ ਨਹੀਂ, ਔਰ ਇਸ ਨੂੰ ਅਸੀਂ ਆਪਣੀ ਜਥੇਬੰਦੀ ਵਿੱਚੋਂ ਬਰਖਾਸਤ ਕਰ ਦਿੱਤਾ ਸੀਗਾ। ਠੀਕ ਆ, ਜੇ ਪਿਛਲੀ ਗੱਲ ਕੋਈ ਚੇਤੇ ਰੱਖਦਾ ਤੇ ਪਰ ਇਹਨੂੰ ਜੋੜਿਆ ਨਾ ਜਾਵੇ। ਸਾਡੇ ਨਾਲ ਵੱਡੇ ਪੱਧਰ ਤੇ ਆਮ ਪਾਰਟੀ ਨੇ ਵਿਸ਼ਵਾਸਘਾਤ ਕੀਤਾ, ਨਾ ਕਿ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਮੀਟਿੰਗਾਂ ਵੀ ਰੱਖਦੀਆਂ ਰਹੀਆਂ, ਪਰ ਵਿਸ਼ਵਾਸਘਾਤ ਨਹੀਂ ਕਰਦੀਆਂ ਰਹੀਆਂ, ਜਿਹਦੇ ਤੇ ਸੈਂਟਰ ਸਰਕਾਰ ਦੇ ਨਾਲ 19 ਤਰੀਕ ਨੂੰ ਕਰੀਬ 11 ਵਜੇ ਤੋਂ ਲੈ ਕੇ ਸਾਡੀ 3 ਘੰਟੇ, 4 ਘੰਟੇ ਮੀਟਿੰਗ ਚੱਲੀ। ਉਸ ਤੋਂ ਬਾਅਦ ਜਿਹੜਾ ਚੀਮਾ ਖੁੱਡੀਆਂ ਵਾ ਅਤੇ ਕਟਾਰੂਚੱਕ ਆ, ਹਰਪਾਲ ਆ, ਇਹ ਸਾਰੇ ਤਿੰਨ ਮਿਨਿਸਟਰ ਸਾਡੇ ਨਾਲ ਬੈਠੇ ਤੇ ਕਟਾਰੂਚੱਕ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਸਾਡਾ ਆਟੇ ਦੇ ਵਿੱਚ ਲੂਣ ਵੀ ਰਤਾ ਵੀ ਸਾਡਾ ਕੋਈ ਇਹੋ ਜਿਹਾ ਨਹੀਂ ਹੈਗਾ ਕਿ ਤੁਹਾਡੇ ਨਾਲ ਅਸੀਂ ਬੇਵਿਸ਼ਵਾਸੀ ਤੌਰ ਤੇ ਚੱਲੀਏ। ਇਹ ਜਿਹੜਾ ਪ੍ਰਸ਼ਾਸਨ ਲਾਇਆ ਵਾ, ਇਹ ਗੈਂਗਸਟਰਾਂ ਦਾ ਕਰਕੇ ਲਾਇਆ, ਨਸ਼ਾ ਤਸਕਰਾਂ ਦਾ ਕਰਕੇ ਲਾਇਆ, ਤੁਹਾਡਾ ਕਰਕੇ ਇਹ ਨਹੀਂ ਕੀਤਾ। ਪਰ ਜਦੋਂ ਅਸੀਂ ਬਾਹਰ ਨਿਕਲੇ, ਉਦੋਂ ਵੇਖਿਆ ਕਿ ਪੀਸੀ ਵੱਡੇ ਪੱਧਰ ਤੇ ਲੋਕ ਜੁੜੇ ਸੀ, ਪ੍ਰਸ਼ਾਸਨ ਵੱਡੇ ਪੱਧਰ ਤੇ ਸੀਗਾ, ਜਿਹਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਕਿਹੜੇ ਢੰਗ ਨਾਲ ਮੇਰੇ ਮਗਰ ਪ੍ਰਸ਼ਾਸਨ ਲੱਗਾ ਔਰ ਕਿੱਥੋਂ ਤੱਕ ਮੈਂ ਆਪਣੀ ਸਾਰੀ ਰਾਤ ਕੱਟ ਕੇ ਰਸਤਿਆਂ ਵਿੱਚ ਦੀ, ਰਾਹਾਂ ਵਿੱਚ ਦੀ ਨਿਕਲ ਕੇ ਆਇਆ। ਸਾਡਾ ਇਹਦੇ ਨਾਲ ਜਥੇਬੰਦੀ ਤੌਰ ਤੇ ਕੋਈ ਵੀ ਨਾਤਾ ਨਹੀਂਗਾ ਲਾਲਜੀਤ ਸਿੰਘ ਭੁੱਲਰ ਦੇ ਨਾਲ, ਕਿਉਂਕਿ ਆਪਦੀਆਂ ਮੁਸ਼ਕਲਾਂ ਦਾ ਕਰਕੇ ਜਥੇਬੰਦੀ ਦੇ ਵਿੱਚ ਆਇਆ ਸੀਗਾ।
ਇੱਕ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਮੈਂ ਕਿਸਾਨਾਂ ਦੇ ਹੱਕ ਵਿੱਚ ਖੜਾ ਤੇ ਮੈਂ ਆਪਦੇ ਸਾਰੇ ਅਹੁਦੇ ਤਿਆਗ ਸਕਦਾ। ਇਹ ਤੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜੇ ਸਾਡੇ ਨਾਲ ਕਿਸਾਨਾਂ ਦੇ ਹੱਕ ਦੇ ਵਿੱਚ ਖਲੋਤੇ ਸੀ ਤੇ ਵੱਡਾ ਦੇਸ਼ ਦੇ ਅੰਦਰ, ਦੇਸ਼ ਦੀ ਪਿੱਠ ਦੇ ਵਿੱਚ ਖੰਜਰ ਮਾਰਿਆ ਵਾ ਕਿ ਮੀਟਿੰਗ ਕਰਾ ਕੇ ਸਾਡੀ ਸੈਂਟਰ ਸਰਕਾਰ ਨਾਲ, ਫਿਰ ਪੂਰਾ ਜ਼ੋਰ ਲਾ ਕੇ ਪੰਜਾਬ ਸਰਕਾਰ ਨੇ ਔਰ ਤਿੰਨਾਂ ਮਿਨਿਸਟਰਾਂ ਨੇ ਵਿਸ਼ਵਾਸਘਾਤ ਕਰਕੇ ਔਰ ਸੀਐਮ ਭਗਵੰਤ ਮਾਨ ਦੇ ਇਸ਼ਾਰੇ ਤੇ ਔਰ ਸੈਂਟਰ ਸਰਕਾਰ ਦੇ ਨਾਲ ਪਿੱਠ ਤੇ ਪਿੱਠ ਠੋਕ ਕੇ ਇਹਨਾਂ ਨੇ ਵੱਡੇ ਪੱਧਰ ਤੇ ਸਾਡੇ ਲੀਡਰਾਂ ਨੂੰ, ਸਾਡੇ ਆਗੂਆਂ ਨੂੰ ਚੰਡੀਗੜ੍ਹ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਤੇ ਬੁਰੀ ਤਰ੍ਹਾਂ ਸ਼ੰਭੂ ਅਤੇ ਖਨੌਰੀ ਜਿਹੜਾ ਵਾ ਇੰਨਾ ਤਹਿਸ ਨਹਿਸ ਕਰਤਾ ਕਿ ਸਾਡਾ ਕਰੋੜਾਂ ਰੁਪਈਆਂ ਦੇ ਸੰਦ ਜਿਹੜੇ ਅਰਬਾਂ ਦੇ, ਉਹਨਾਂ ਦਾ ਨੁਕਸਾਨ ਕੀਤਾ ਤੇ ਉਲਟਾ ਇਹ ਕਹਿ ਰਿਹਾ ਕਿ ਮੈਂ ਦਿੱਲੀ ਨੂੰ ਜਾਊਂਗਾ ਆਪਦਾ ਅਸਤੀਫਾ ਦੇ ਕੇ। ਜੇ ਏਡੀ ਹੀ ਗੈਰਤਮੰਦ ਇਹ ਬੰਦਾ ਵਾ ਤੇ ਇਹ ਆਪਣਾ ਸਾਰਾ ਜਿੰਨਾ ਲੈ ਕੇ ਲਸ਼ਕਰ ਆਪਦਾ ਆਮ ਪਾਰਟੀ ਦਾ, ਹਰ ਪਿੰਡ ਦੇ ਵਿੱਚ 11 ਮੈਂਬਰੀ ਚੱਲਦੀ ਆ, ਕਰੀਬ ਘੱਟੋ ਘੱਟ 33 ਤੋਂ 35 ਹਜ਼ਾਰ ਬੰਦਾ ਇਹਨਾਂ ਦਾ ਹੋ ਜਾਂਦਾ। ਇਹ ਕਿਉਂ ਨਹੀਂ ਗਾ ਉੱਥੇ ਜਾ ਕੇ ਅਸੈਂਬਲੀ ਦੇ ਵਿੱਚ ਜਾਂ ਸੈਂਟਰ ਸਰਕਾਰ ਦੇ ਅੱਗੇ ਬੈਠ ਕੇ ਪੰਜਾਬ ਦੀ ਗੱਲ ਕਰਦੇ, ਜਿੱਥੇ ਕਿ ਲੋਕਾਂ ਨੂੰ ਇਹ ਗੁੰਮਰਾਹ ਕਰ ਰਿਹਾ ਵਾ? ਜੇ ਅਸਤੀਫਾ ਦੇਣਾ, ਅਸਤੀਫਾ ਦੇਣ ਦੀ ਤੇ ਲੋੜ ਹੀ ਨਹੀਂ ਸਰਕਾਰ ਨੂੰ, ਸਾਰੀ ਸਰਕਾਰ ਸੀਐਮ ਅੱਗੇ ਜਾਂਦੀ। ਇਹ ਜ਼ਰੂਰ ਹੋਇਆ ਆਇਆ ਸਾਹਮਣੇ ਕਿ ਅੱਜ ਤੱਕ ਕਿਸੇ ਵੀ ਪੰਜਾਬ ਦੀ ਸਰਕਾਰ ਨੇ ਇਦਾਂ ਕਿਸਾਨਾਂ ਨਾਲ ਮੀਟਿੰਗ ਕਰਕੇ ਔਰ ਫਿਰ ਵਿਸ਼ਵਾਸ ਦੇ ਵਿੱਚ ਲੈ ਕੇ ਤੇ ਕਿਸਾਨਾਂ ਦੇ ਜਿਹੜੇ ਧਰਨੇ ਆ ਪਿੱਛੋਂ ਖਦੇੜ ਦੇਣੇ, ਵੱਡੇ ਪੱਧਰ ਤੇ ਬੁਲਡੋਜ਼ਰ ਲਾ ਕੇ ਨੁਕਸਾਨ ਕਰ ਦੇਣੇ। ਇਹ ਜੇ ਏਡੀ ਜ਼ਿਆਦਾ ਹੀ ਫਿਕਰਮੰਦ ਆ ਤੇ ਫਿਰ ਇਹਨਾਂ ਦਾ ਫਰਜ਼ ਬਣਦਾ। ਅਸੀਂ ਤਾਂ ਰਸਤਾ ਕੋਈ ਰੋਕਿਆ ਹੀ ਨਹੀਂ, ਸਾਡਾ ਤੇ ਰਸਤਾ ਰੋਕਣ ਦਾ ਮਸਲਾ ਹੀ ਕੋਈ ਨਹੀਂ। ਅਸੀਂ ਪਹਿਲੇ ਦਿਨ ਤੋਂ 4 ਜਨਵਰੀ ਤੋਂ ਲੈ ਕੇ, 4 ਫਰਵਰੀ ਤੋਂ ਲੈ ਕੇ, 2024 ਤੋਂ ਲੈ ਕੇ ਕਹਿੰਦੇ ਆ ਰਹੇ ਹਾਂ, ਸਾਡਾ ਰਸਤੇ ਦਾ ਮਸਲਾ ਨਹੀਂ, ਅਸੀਂ ਤਾਂ ਦਿੱਲੀ ਨੂੰ ਜਾ ਰਹੇ ਹਾਂ, ਸਾਨੂੰ ਦਿੱਲੀ ਭੇਜੋ, ਸਾਨੂੰ ਕੋਈ ਜਗ੍ਹਾ ਦਿਓ, ਸਾਡਾ ਕੋਈ ਰਸਤਾ ਕੋਈ ਮਸਲਾ ਹੀ ਨਹੀਂ। ਇਹ ਤਾਂ ਬੀਜੇਪੀ ਸਰਕਾਰ ਨੇ ਅੱਗੇ ਵੱਡੇ ਪੱਧਰ ਤੇ ਕੰਧਾਂ ਕਰਕੇ ਵੱਡੇ ਵੱਡੇ ਸੀਮੈਂਟ ਦੀਆਂ ਤੇ ਕਿਸਾਨਾਂ ਨੂੰ ਇੱਕ ਵੱਖਰਾ ਦੇਸ਼ ਬਣਾ ਦਿੱਤਾ ਕਿ ਜਿਵੇਂ ਹਰਿਆਣਾ ਜਿਹੜਾ ਉਹ ਦਿੱਲੀ 'ਚ ਦਾਖਲ ਨਹੀਂ ਹੋ ਸਕਦਾ, ਪੰਜਾਬ ਨਹੀਂ ਹੋ ਸਕਦਾ, ਕੋਈ ਤਾਮਿਲਨਾਡੂ ਦਾਖਲ ਨਹੀਂ ਹੋ ਸਕਦਾ, ਕੋਈ ਕੇਰਲਾ ਦਾ ਕਿਸਾਨ ਦਾਖਲ ਨਹੀਂ ਹੋ ਸਕਦਾ, ਕੋਈ ਯੂਪੀ ਦਾ ਦਾਖਲ ਨਹੀਂ ਹੋ ਸਕਦਾ। ਸਾਰਿਆਂ ਨੂੰ ਵੱਖ-ਵੱਖ ਰਾਜਾਂ ਦੇ ਵਿੱਚ ਤਬਦੀਲ ਕਰਕੇ ਇੱਕ ਵੱਖਰੇ ਦੇਸ਼ਾਂ ਦੀਆਂ ਟੁਕੜੀਆਂ ਬਣਾ ਦਿੱਤੀਆਂ। ਇਹ ਬੀਜੇਪੀ ਤੇ ਭਗਵੰਤ ਮਾਨ ਸੀਐਮ ਨੇ ਵੱਡਾ ਕੋਈ ਸਾਹਮਣੇ ਦਾਅਵਾ ਅੱਜ ਕਰਦੇ ਕਿ ਸਾਡਾ 13 ਮਹੀਨਿਆਂ ਦਾ ਜਿਹੜਾ ਐਮਐਸਪੀ ਦਾ ਅਸੀਂ ਸਿਰੇ ਤੇ ਗਏ ਸਾਂ ਸਰਕਾਰ ਤੋਂ ਮੰਗਾਂ ਮਨਵਾਉਣ ਤੱਕ, ਕਿ ਜਿਹੜਾ ਖੰਜਰ ਮਾਰ ਕੇ ਪੂਰੇ ਦੇਸ਼ ਦਾ ਕਿਸਾਨਾਂ ਦਾ ਘਾਣ ਕੀਤਾ ਵਾ, ਇਹ ਸੀਐਮ ਭਗਵੰਤ ਮਾਨ ਦੀ ਦੇਣ ਆ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਵਾਬ ਦੇਣਗੇ। ਅਤੇ ਅਸੀਂ ਲਾਲਜੀਤ ਸਿੰਘ ਭੁੱਲਰ ਨੂੰ ਅਪੀਲ ਕਰਦੇ ਕਿ ਜੇ ਸਾਡੇ ਨਾਲ ਸਾਲ ਡੇਢ ਸਾਲ ਤੱਕ ਤੂੰ ਕੰਮ ਕੀਤਾ ਆਪਦੀ ਨੀਤੀ ਧਾਰ ਕੇ ਕਿ ਮੈਂ ਇਹਦੇ ਚੋਂ ਲੋਕਾਂ ਦੇ ਸਾਹਮਣੇ ਆਣ ਕੇ ਕੋਈ ਮੈਂ ਪ੍ਰੋਫਿਟ ਖੱਟਾਂ, ਤੇ ਪ੍ਰੋਫਿਟ ਤੇ ਫਿਰ ਇਹ ਖੱਟਿਆ ਕਿ ਆਪ ਮਿਨਿਸਟਰ ਬਣ ਕੇ ਤੇ ਫੇਰ ਲੋਕਾਂ ਦਾ ਘਾਣ ਕੀਤਾ। ਜੇ ਐਡਾ ਹੀ ਅਸਤੀਫਾ ਦੇਣਾ ਚਾਹੁੰਦਾ ਤਾਂ ਸੀਐਮ ਭਗਵੰਤ ਮਾਨ ਨੂੰ ਅਸਤੀਫਾ ਦੇਵੇ ਕਿ ਕਿਸਾਨਾਂ ਦਾ ਔਰ ਜੋ ਪੰਜਾਬ ਵਾਲੇ ਬਜ਼ੁਰਗਾਂ ਦਾ, ਸਾਰਿਆਂ ਦਾ, ਜਿਹੜੇ ਸਾਡੇ ਧਰਨੇ ਜਿਹੜੇ ਆ, ਉਹ ਬੁਰੀ ਤਰ੍ਹਾਂ ਬੁਲਡੋਜ਼ਰ ਫੇਰ ਕੇ ਨੁਕਸਾਨ ਕੀਤਾ। ਜੇ ਐਡਾ ਯੋਧਾ ਵਾ ਤੇ ਸੀਐਮ ਭਗਵੰਤ ਮਾਨ ਨੂੰ ਅਸਤੀਫਾ ਦੇਵੇ, ਫੇਰ ਅਸੀਂ ਮੰਨਾਂਗੇ ਕਿ ਇਹ ਪੰਜਾਬ ਸਰਕਾਰ ਤੋਂ ਬਾਹਰ ਹੋਇਆ। ਉਹਨਾਂ ਕਹਿਰ ਕੀਤਾ ਵਾ ਤੇ ਸੂਬੇ ਸਰਹੰਦ ਵਾਲਾ ਕਹਿਰ ਕੀਤਾ ਵਾ, ਔਰੰਗਜ਼ੇਬ ਵਾਲਾ ਕਹਿਰ ਕੀਤਾ ਤੇ ਇਹਨੇ ਟੋਡਰ ਮੱਲ ਵਾਂਗੂ ਜਾਂ ਨਵਾਬ ਵਾਂਗੂ, ਆਪਣੇ ਮਲੇਰਕੋਟਲੇ ਵਾਂਗੂ ਹਾ ਦਾ ਨਾਅਰਾ ਮਾਰਿਆ, ਫੇਰ ਤੇ ਅਸੀਂ ਇਹਨੂੰ ਮੰਨੀਏ। ਤੇ ਜੇ ਦਵੇ ਸਿੱਧਾ ਪੰਜਾਬ ਸਰਕਾਰ ਨੂੰ ਅਸਤੀਫਾ, ਜਿਹਨੇ ਪੂਰੇ ਦੇਸ਼ ਦਾ ਘਾਣ ਕਰਕੇ ਰੱਖ ਦਿੱਤਾ। ਧੰਨਵਾਦ।